Waheguru Ji Ka Khalsa, Waheguru Ji Ki Fateh. ਆਪਣੀ ਜੀ ਸਾਈਡ ਚੱਲ ਰਹੀ ਇੱਕ ਮਜੀਠਾ ਸਾਈਡ ਤੇ, ਤੇ ਜਿਵੇਂ ਕਿ ਆ ਤੁਸੀਂ ਕੰਮ ਚੈੱਕ ਕਰ ਸਕਦੇ, ਕੰਮ ਸਾਰਾ ਹੋ ਗਿਆ ਸੀ, ਕਲੀਅਰ ਹੋ ਗਿਆ ਸੀ ਤੇ ਖਲਾਰਾ ਚਲੋ ਇੱਧਰ ਉੱਧਰ ਕੀਤਾ ਕਿਉਂਕਿ ਪ੍ਰੋਕਸੀ ਭਰਨ ਵਾਲੀ ਸੀ। ਤੇ ਇਹ ਵੀਰ ਹੋਣਾਂ ਦੇ ਘਰ ਨਾ ਆਪਾਂ ਕੰਮ ਕਰਨ ਤੇ ਵੀਰ ਤਿੰਨੋਂ ਜਿਹੜੇ ਆ ਬਾਹਰ ਆ, ਤੇ ਆਪਾਂ ਤੁਹਾਨੂੰ ਇਹਦੇ ਵਿੱਚ ਵਿਖਾਵਾਂਗੇ ਕਿ ਇਹਨਾਂ ਨੇ ਵੀਰ ਹੋਣਾਂ ਦਾ ਹਿਸਾਬ ਕੀਤਾ ਤੇ ਅਸੀਂ ਬਣਾਏ ਸੀ ਤਿੰਨ ਹਜ਼ਾਰ ਤੇ ਅਠੱਤੀ ਫੁੱਟ। ਆਹ ਦਿਖਾ ਦੇ ਪੁੱਤ, ਤਿੰਨ ਹਜ਼ਾਰ ਤੇ ਅਠੱਤੀ ਫੁੱਟ ਬਣਾਏ ਸੀ। ਤੇ ਚਲੋ ਕੋਈ ਵੀ ਬੰਦਾ ਹੋਵੇ ਨਾ, ਉਹਨੂੰ ਹੁੰਦਾ ਕਿ ਚਲੋ ਇੱਕ ਨਾ ਹਿਸਾਬ ਜਿਹੜਾ ਆ ਮਿਸਤਰੀ ਦੇ ਨਾਲ, ਮਤਲਬ ਕਿ ਆਪਣਾ ਕੋਈ ਬੰਦਾ ਕਰਾ ਲੇ, ਤੇ ਇਹਦੇ ਵਿੱਚ ਸਾਡਾ ਵੀ ਬਹੁਤ ਫਾਇਦਾ ਹੋ ਜਾਂਦਾ। ਕਿਉਂ ਫਾਇਦਾ ਹੋ ਜਾਂਦਾ ਆ ਕਿ ਜਿਵੇਂ ਕੋਈ ਹਿਸਾਬ ਕਰ ਜੇ ਤੇ ਸਾਡੀ ਸਿਰਦਰਦੀ ਖਤਮ ਹੋ ਜਾਂਦੀ, ਕਿਉਂ ਜਿੱਦਾਂ ਵੀਰ ਬਾਹਰ ਆ ਤੇ ਕੱਲ੍ਹ ਨੂੰ ਕੋਈ ਆ ਕੇ ਹਿਸਾਬ ਕਰੇ, ਸਾਡਾ ਸਾਰਾ ਉਹਨਾਂ ਰਲਣਾ ਨਹੀਂ। ਕਿਉਂ ਨਹੀਂ ਰਲਣਾ? ਕਿਉਂਕਿ ਉਹਨੇ ਹੋਰ ਤਰੀਕੇ ਨਾਲ ਮਿਣਤੀ ਮਾਰਨੀ, ਆਪਾਂ ਹੋਰ ਤਰੀਕੇ ਨਾਲ ਮਿਣਤੀ ਮਾਰਨੀ ਹੁੰਦੀ ਆ। ਤੇ ਉਹ ਵੀਰ ਨੇ ਕੀ ਕੀਤਾ ਆ, ਉਹ ਵੀਰ ਨੇ ਬਣਾਏ ਆ ਇਕੱਤੀ ਸੌ ਤੇ ਚਾਰ ਫੁੱਟ, ਅਸੀਂ ਬਣਾਏ ਸੀ ਤਿੰਨ ਹਜ਼ਾਰ ਅਠੱਤੀ ਫੁੱਟ ਤੇ ਉਹਨੇ ਬਣਾਏ ਆ ਇਕੱਤੀ ਸੌ ਚਾਰ ਫੁੱਟ ਤੇ ਛਿਆਹਠ ਫੁੱਟ ਉਹ ਵੀਰ ਵੱਧ, ਛੇ ਫੁੱਟ ਛਿਆਹਠ ਫੁੱਟ ਉਹ ਵੀਰ ਵੱਧ ਬਣਾ ਗਿਆ ਆ। ਤੇ ਇਹਦੇ ਵਿੱਚ ਘਰ ਵਾਲਿਆਂ ਦਾ ਨੁਕਸਾਨ ਹੋਇਆ, ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਤੇ ਕਿਉਂਕਿ ਆਪਾਂ ਇਮਾਨਦਾਰੀ ਵਰਤਾਂਗੇ ਤੇ ਫੇਰ ਹੀ ਅਗਾਂਹ ਵੱਧ ਸਕਦੇ ਹਾਂ। ਤੇ ਇਸ ਚੱਕਰ ਦੇ ਵਿੱਚ ਆਪਾਂ ਬਣਾਏ ਸੀ ਤਿੰਨ ਹਜ਼ਾਰ ਤੇ ਅਠੱਤੀ ਫੁੱਟ, ਉਹਨਾਂ ਨੇ ਬਣਾਏ ਆ ਇਕੱਤੀ ਸੌ ਚਾਰ ਫੁੱਟ, ਜਿਹੜਾ ਵੀਰ ਇਹਨਾਂ ਨੇ ਘਰ ਵਾਲਿਆਂ ਨੇ ਸੱਦਿਆ ਸੀ। ਤੇ ਇਸ ਚੱਕਰ ਦੇ ਵਿੱਚ ਆਪਾਂ ਹਮੇਸ਼ਾ ਹੀ ਆਪਣੀ ਇਮਾਨਦਾਰੀ ਵਰਤੀਦੀ ਆ। ਸਾਰਾ ਹੀ ਵਿਦ ਮਟੀਰੀਅਲ ਕੰਮ ਹੋਇਆ ਤੇ ਧੰਨਵਾਦ ਵੀਰ ਹੋਣਾਂ ਦਾ ਜਿਨ੍ਹਾਂ ਨੇ ਸਾਡੇ ਕੋਲ ਕੰਮ ਕਰਾਇਆ, ਤੇ ਆਪਾਂ ਵੀ ਤਸੱਲੀ ਪੂਰੀ ਕੰਮ ਦੀ ਕਰਾਈ ਹੈ ਤੇ ਸਾਰੀ ਕੰਮ ਕਾਰ ਕਰਕੇ ਤੇ ਆਪਾਂ ਫਿਰ ਇਹਨਾਂ ਕੋਲ ਪੈਸੇ ਲਏ ਆ। ਤੇ ਵੀਡੀਓ ਵਧੀਆ ਲੱਗੀ ਦੇ ਵਿੱਚ ਸ਼ੇਅਰ ਕਰ ਦਿਓ ਤੇ ਆਪਾਂ ਤੁਹਾਨੂੰ ਪੂਰੇ ਘਰ ਦੀ ਵੀਡੀਓ ਦਵਾਂਗੇ ਜੀ। Waheguru Ji Ka Khalsa, Waheguru Ji Ki Fateh.